ਸੋਚਿਆ ਕਿ ਇੱਕ ਬਲੌਗ ਦੇ ਰਾਹੀਂ ਤੁਹਾਨੂੰ ਦਿਖਾ ਦਈਏ ਇਹ ਚੀਜ਼। ਤੇ ਵਾਈਟ ਕਲਰ ਦੀਆਂ ਤੂਤੀਆਂ ਮਿੱਠੀਆਂ, ਤੇ ਕਈ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਕਿੱਥੇ ਲੱਗਦੀਆਂ ਨੇ ਤੇ ਕਿਵੇਂ ਦੀਆਂ ਹੁੰਦੀਆਂ ਨੇ।
ਪੰਜਾਬੀ ਗਾਣਾ ਹੋਰ ਵੀ ਆਇਆ ਇਹ 'ਚ।
ਹਾਂ, ਤੁੱਤਕ ਤੁੱਤਕ ਤੂਤੀਆਂ।
ਕਹਿੰਦਾ ਤੇਰਾ ਬਰਥਡੇ ਸੋਹਣੀਏ ਬਣਾਵਾਂ, ਤੂਤਾਂ ਥੱਲੇ ਆ ਜਾ ਗੋਰੀਏ।
ਤੂਤਾਂ ਥੱਲੇ ਆ ਜਾ ਗੋਰੀਏ, ਤੇਰਾ ਬਰਥਡੇ ਮਨਾਵਾਂ।
ਕਹਿੰਦਾ ਕਾਲਜਾਂ 'ਚ ਹੋਈਆਂ ਛੁੱਟੀਆਂ, ਦੱਸ ਕਿਹੜੇ ਮੈਂ ਬਹਾਨੇ ਆਵਾਂ।
ਹਾਂ, ਕਾਲਜਾਂ 'ਚ ਹੋਈਆਂ ਛੁੱਟੀਆਂ, ਦੱਸ ਕਿਹੜੇ ਮੈਂ ਬਹਾਨੇ ਆਵਾਂ, ਤੂਤਾਂ ਥੱਲੇ ਆ ਜਾ ਗੋਰੀਏ, ਤੇਰਾ ਉੱਥੇ ਬੈਠ ਕੇ ਬਰਥਡੇ ਮਨਾਵਾਂ। ਗਾਣੇ ਕਾਫੀ ਬਣਦੇ ਨੇ, ਮਤਲਬ ਕਿ ਜਿਹੜੀ ਅੱਜ ਦੀ ਜਨਰੇਸ਼ਨ ਆ, ਸ਼ਾਇਦ ਉਹਨਾਂ ਨੂੰ ਤੂਤੀਆਂ ਬਾਰੇ ਪਤਾ ਹੀ ਨਾ ਹੋਵੇ। ਅਸੀਂ ਖੇਤ ਆਏ ਹੋਏ ਸੀ ਤੇ ਸਾਡੀ ਨਿਗਾਹ ਗਈ ਪੱਕੀਆਂ ਤੂਤੀਆਂ ਦੇ ਉੱਤੇ, ਤੇ ਤੁਹਾਨੂੰ ਦਿਖਾ ਰਿਹਾ ਵਾਈਟ ਤੂਤੀ, ਇਹਦੇ ਵਿੱਚ ਬਲੈਕ ਕਲਰ ਦੀ ਤੂਤੀ ਵੀ ਆਉਂਦੀ ਹੈਗੀ, ਇਸ ਦੀਆਂ ਵੀ ਕਿਸਮਾਂ ਹੁੰਦੀਆਂ ਨੇ। ਇਸ ਤੋਂ ਹੋਰ ਵੀ ਹੁੰਦਾ ਇੱਕ ਤੂਤ ਦੇ ਨਾਲ ਜੁੜੀ ਹੋਈ ਗੱਲ ਆ ਜਿਹੜੀ ਕਿ ਜਿਵੇਂ ਟੋਕਰੇ ਬਣਦੇ ਹੁੰਦੇ ਸੀ, ਉਸ ਦੀ ਵਰਤੋਂ ਹੁੰਦੀ ਹੁੰਦੀ ਸੀ ਲੱਕੜ ਦੀ ਛੱਟੀ ਦੀ, ਤੇ ਉਹ ਵੀ ਤਕਰੀਬਨ ਬਹੁਤ ਘੱਟ ਚੁੱਕੀ ਆ ਗਈ ਹੈ ਨਾ। ਕੁਦਰਤ ਦੇ ਜੋ ਰੰਗ ਨੇ ਹੌਲੀ ਹੌਲੀ ਜਾ ਰਹੇ ਨੇ, ਨਹੀਂ ਤੇ ਤੂਤ ਬਹੁਤ ਹੁੰਦੇ ਤੇ ਖੇਤਾਂ ਵਿੱਚ, ਤੇ ਉਹਨਾਂ ਦੀਆਂ ਛਟੀਆਂ ਦੀਆਂ ਬਣਦੇ ਸੀ, ਟੋਕਰੇ ਬਣਦੇ ਸੀ। ਅੱਜ ਕੱਲ੍ਹ ਤਾਂ ਉਹ ਵੀ ਮੁੱਲ ਵਿਕਣ ਲੱਗ ਗਏ। ਪਹਿਲਾਂ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲਦੇ ਸੀ ਛਟੀਆਂ ਦੇ ਟੋਕਰੇ। ਇਹ ਮਿੱਠੀਆਂ ਤੂਤੀਆਂ ਅਸੀਂ ਖਾ ਰਹੇ ਹਾਂ ਖੇਤ ਦੇ ਵਿੱਚ ਤੇ ਲੈ ਰਹੇ ਹਾਂਗੇ ਖੇਤਾਂ ਦੇ ਨਜ਼ਾਰੇ। ਇੱਕ ਆਜ਼ਾਦ ਜ਼ਿੰਦਗੀ, ਬਹੁਤ ਹੀ ਖੂਬਸੂਰਤ। ਤੋ ਤੁਹਾਨੂੰ ਦਿਖਾ ਰਹੇ ਹਾਂਗੇ ਤੂਤੀਆਂ ਚਿੱਟੇ ਰੰਗ ਦੀਆਂ, ਤੇ ਤਕਰੀਬਨ ਭੁੱਲ ਚੁੱਕੇ ਨੇ ਇਹਨਾਂ ਚੀਜ਼ਾਂ ਨੂੰ ਲੋਕ, ਤੇ ਮਿੱਠੀਆਂ ਹੁੰਦੀਆਂ ਨੇ ਖਾਣ ਦੇ ਵਿੱਚ। ਤੁੱਤਕ ਤੁੱਤਕ ਤੂਤੀਆਂ ਹੀਜ ਬਾਲੋ, ਆ ਜਾ ਤੂਤਾਂ ਵਾਲੇ ਖੂਹ ਤੇ। ਸਿਰਾ ਸੌਂਗ ਸੀ ਬਾਈ ਮਲਕੀਤ ਦਾ। ਸੋ ਨਾਲ ਤੁਹਾਨੂੰ ਦਿਖਾ ਰਹੇ ਹਾਂਗੇ ਆਪਣੇ ਖੇਤ ਦੇ ਵਿੱਚ ਲੱਗੀਆਂ ਤੂਤੀਆਂ ਚਿੱਟੇ ਰੰਗ ਦੀਆਂ। ਤੇ ਤੂਤ ਬਹੁਤ ਘੱਟ ਮਿਲਦੇ ਨੇ ਅੱਜ ਕੱਲ੍ਹ ਵੇਖਣ ਨੂੰ। ਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ ਤੇ ਖਾ ਰਹੇ ਹਾਂਗੇ ਆਪਾਂ ਖੇਤ ਦੇ ਵਿੱਚ ਤੂਤੀਆਂ।